Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪਿੰਡ ਧੀਰਪੁਰ ਬਾਜੀਗਰ ਭਾਈਚਾਰੇ ਦੇ ਵਿੱਚ, ਜਿੱਥੇ ਬਾਜੀਗਰ ਭਾਈਚਾਰੇ ਦੀ ਕੁੜੀ ਅਮਨਦੀਪ ਕੌਰ ਰਗਬੀ ਟੀਮ ਇੰਡੀਆ ਦੇ ਲਈ ਸਿਲੈਕਟ ਹੋਈ ਹੈ। ਅਮਨਦੀਪ ਕੌਰ ਖਿਡਾਰਨ ਦੇ ਘਰ ਦੀਆਂ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ। ਵੱਖ-ਵੱਖ ਦੇਸ਼ਾਂ ਦੇ ਵਿੱਚ ਖੇਡ ਰਹੀ ਹੈ, ਖੇਡਣ ਗਈ ਹੋਈ ਹੈ ਤੇ ਪੰਜਾਬ ਦੀ ਇੱਕ ਹੀ ਖਿਡਾਰਨ ਹੈ ਅਮਨਦੀਪ ਕੌਰ, ਜਿਹੜੀ ਰਗਬੀ ਟੀਮ ਦੇ ਲਈ ਤੇ ਸਿਲੈਕਟ ਹੋਈ ਹੈ, ਖੇਡ ਰਹੀ ਹੈ। ਇਹ ਪੰਜਾਬ ਅਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਤੇ ਪਿੰਡ ਧੀਰਪੁਰ ਦੇ ਲਈ, ਬਾਜੀਗਰ ਭਾਈਚਾਰੇ ਦੇ ਲਈ ਮਾਣ ਵਾਲੀ ਗੱਲ ਹੈ, ਜਿਸ ਨੇ ਆਪਣੇ ਮਾਤਾ ਪਿਤਾ ਤੇ ਆਪਣੇ ਭਾਈਚਾਰੇ ਦਾ ਮਾਣ ਵਧਾਇਆ ਹੈ। ਆਪਾਂ ਸਾਰੀ ਜਾਣਕਾਰੀ ਪਰਿਵਾਰ ਦੇ ਇਹ ਮੈਂਬਰਾਂ ਨਾਲ ਵੀ ਕਰਦੇ ਹਾਂ ਗੱਲਬਾਤ। ਖਿਡਾਰਨ ਅਮਨਦੀਪ ਕੌਰ ਦੇ ਪਰਿਵਾਰਕ ਮੈਂਬਰ ਹਾਜ਼ਰ ਨੇ, ਸਾਰੀ ਜਾਣਕਾਰੀ ਉਹਨਾਂ ਤੋਂ ਆਪਾਂ ਪ੍ਰਾਪਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਨੇ ਅਮਨਦੀਪ ਕੌਰ ਖਿਡਾਰਨ ਬਾਰੇ, ਤੇ ਨਾਲ ਹੀ ਉਹਨਾਂ ਦੇ ਜੋ ਮੈਡਲ ਲਏ ਹੋਏ ਨੇ ਹੁਣ ਤੱਕ, ਜਿਹੜੇ ਮੈਡਲ ਉਹਨਾਂ ਨੇ ਵੱਖ-ਵੱਖ ਖੇਡਾਂ ਵਿੱਚ ਖੇਡੇ ਨੇ, ਉਹ ਵੀ ਤੁਹਾਨੂੰ ਵਿਖਾ ਰਹੇ ਹਾਂ, ਤਸਵੀਰਾਂ ਤੁਹਾਨੂੰ ਵਿਖਾਈ ਜਾ ਰਹੀਆਂ ਨੇ, ਜਿਹੜੇ ਮੈਡਲ ਇੱਥੇ ਰਹਿੰਦੇ ਹੋਏ ਉਹਨਾਂ ਨੇ ਆਪਣੇ ਖੇਡਦੇ ਹੋਏ ਪ੍ਰਾਪਤ ਕੀਤੇ ਨੇ। ਕੀ ਨਾਮ ਹੈ ਜੀ?
ਮਲੂਕ ਸਿੰਘ ਹੈ ਜੀ, ਪਿੰਡ।
ਤੁਹਾਡੀ ਅਹ, ਬੇਟੀ ਇੰਡੀਆ ਟੀਮ ਦੇ ਲਈ, ਰਗਬੀ ਟੀਮ ਦੇ ਲਈ ਖੇਡ ਰਹੀ ਹੈ, ਕਿਹੋ ਜਿਹਾ ਮਹਿਸੂਸ ਕਰਦੇ ਹੋ?
ਹਾਂਜੀ। ਬਹੁਤ ਖੁਸ਼ੀ ਦੀ ਗੱਲ ਹੈ ਜੀ।
ਤੇ ਜਿਹੜੀ ਤੁਹਾਡੀ ਬੇਟੀ ਸੀ, ਇਹਨਾਂ ਨੇ ਆਪਣੀ ਪੜ੍ਹਾਈ ਕਿੱਥੋਂ ਕੀਤੀ ਸੀ?
ਗੁਰੂ ਗ੍ਰੰਥ ਸਾਹਿਬ ਕਰੀ।
ਅਹ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਹੈ ਜੀ?
ਹਾਂਜੀ, ਫਤਿਹਗੜ੍ਹ ਸਾਹਿਬ।
ਤੇ ਤੁਹਾਡੇ ਪਿੰਡ ਤੋਂ ਫਿਰ ਉਹ ਗੁੜੀਆ ਮਤਲਬ ਜਦੋਂ ਕਾਲਜ ਜਾਂਦੀ ਹੁੰਦੀ ਸੀ, ਉਹ ਯੂਨੀਵਰਸਿਟੀ ਅਹ, ਕਾਹਦੇ ਪਰ ਜਾਂਦੀ ਹੁੰਦੀ ਸੀ?
ਸਾਈਕਲ ਤੇ ਜਾਂਦੀ।
ਸਾਈਕਲ ਤੇ ਸੀ।
ਅੱਠ ਨੌ ਕਿਲੋਮੀਟਰ ਪੈ ਜਾਂਦਾ ਜੀ।
ਤੇ ਅੱਠ ਕਿਲੋਮੀਟਰ ਹੈ ਜੀ।
ਹਾਂਜੀ।
ਤੇ ਜਿਹੜੀ ਕੋਚਿੰਗ ਵਗੈਰਾ ਉਹ ਕਿੱਥੋਂ ਲਈ ਸੀ?
ਗੁਰੂ ਗ੍ਰੰਥ ਸਾਹਿਬ ਕਰੀ।
ਤੇ ਅਹ, ਦੀਵਾਲੀ ਨੂੰ ਉਹ ਗੁੜੀਆ ਮਤਲਬ ਆ ਰਹੀ ਹੈ?
ਹਾਂ, ਇੱਕੀ ਤਰੀਕ ਨੂੰ ਮੋਹਾਲੀ ਤੋਂ ਆ ਰਹੀ ਜੀ।
ਫਿਰ ਤੁਹਾਨੂੰ ਤਾਂ ਫਿਰ ਦੀਵਾਲੀ ਤੇ ਫਿਰ ਦੁੱਗਣਾ ਚਾਅ ਹੋ ਗਿਆ ਜੀ।
ਹਾਂਜੀ ਹਾਂ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਹਾਂਜੀ, ਬਹੁਤ ਖੁਸ਼ੀ।
ਜੀ, ਮੈਂ ਬਲਵਿੰਦਰ ਸਿੰਘ, ਪਿੰਡ ਧੀਰਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅਸੀਂ ਇਸ ਵਾਸਤੇ ਅੱਜ ਤੁਹਾਨੂੰ ਮਾਨ ਸਾਹਿਬ ਇੱਥੇ ਬੁਲਾਇਆ, ਜੋ ਕਿ ਸਾਡੇ ਪਿੰਡ ਧੀਰਪੁਰ ਬਾਜੀਗਰ ਬਸਤੀ ਦੀ ਗੁੜੀਆ ਅਮਨਦੀਪ ਕੌਰ, ਜੋ ਕਿ ਰਗਬੀ ਟੀਮ ਦੇ ਵਿੱਚੋਂ ਇੰਡੀਆ ਦੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ, ਜੋ ਕਿ ਇੰਡੀਆ ਟੀਮ ਚੋਂ ਸਿਲੈਕਟ ਹੋਈ ਹੈ ਤੇ ਉਸ ਨੇ ਜੋ ਇੱਕੀ ਤਰੀਕ ਦਸਵਾਂ ਮਹੀਨੇ ਦੇ ਇਸੇ ਮੰਗਲਵਾਰ ਨੂੰ ਜੋ ਕਿ ਉਹ ਗੁੜੀਆ ਉੱਥੋਂ ਬਾਹਰੋਂ ਵੱਖ-ਵੱਖ ਦੇਸ਼ਾਂ ਚੋਂ ਖੇਡ ਕੇ ਵਾਪਸ ਆ ਰਹੀ ਹੈ, ਉਸ ਦੇ ਭਰਵੇਂ ਸਵਾਗਤ ਲਈ ਅਸੀਂ ਸਾਰੇ ਅੱਗੇ ਅਪੀਲ ਕਰਦੇ ਹਾਂ ਕਿ ਸਾਰੇ ਪੰਜਾਬ ਲਈ ਔਰ ਦੇਸ਼ ਲਈ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਉਸ ਦੇ ਸਵਾਗਤ ਲਈ ਸਾਰੇ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਧੀਰਪੁਰ ਤੋਂ ਕੁਲਦੀਪ ਸਿੰਘ ਗੱਲ ਕਰ ਰਿਹਾ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੁਬਾਰਾ ਤੋਂ ਫੇਰ। ਸਾਡੇ ਵਾਸਤੇ ਬਾਜੀਗਰ ਭਾਈਚਾਰੇ ਪਿੰਡ ਧੀਰਪੁਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਸਭ ਤੋਂ ਬੜੀ ਮਾਣ ਵਾਲੀ ਗੱਲ ਹੈ ਕਿ ਅਮਨਦੀਪ ਕੌਰ ਜਿਹੜੀ ਸਾਡੀ ਸਿਸਟਰ ਹੈ, ਉਹ ਪਿੰਡ ਦੇ ਵਿੱਚ ਸਾਡਾ ਨਾਮ ਰੁਤਬਾ ਉੱਚਾ ਕੀਤਾ ਰਗਬੀ ਗੇਮ ਟੀਮ ਦੇ ਵਿੱਚ ਇੰਡੀਆ ਦੇ ਵਿੱਚ ਸਿਲੈਕਟ ਹੋ ਕੇ। ਅਸੀਂ ਉਹਨਾਂ ਬਾਰੇ ਤੁਹਾਨੂੰ ਕੋਈ ਜਾਣਕਾਰੀ ਦਿੰਦੇ ਹਾਂ। ਜਦੋਂ ਅਸੀਂ ਛੋਟੇ ਹੁੰਦੇ ਦੇਖਦੇ ਆਉਂਦੇ ਹਾਂ ਕੁੜੀ ਨੂੰ, ਛੋਟੇ ਹੁੰਦੇ ਤੋਂ ਸਾਈਕਲ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਜਾਂਦੇ ਸੀ। ਉਹ ਬਹੁਤ ਮਿਹਨਤ ਕਰਦੇ ਸੀ ਵੀ ਸਵੇਰੇ ਵੀ ਗਰਾਊਂਡ ਜਾਣਾ, ਸ਼ਾਮ ਨੂੰ ਵੀ ਗਰਾਊਂਡ ਜਾਣਾ। ਪਿੰਡ ਦੇ ਵਿੱਚ ਬਹੁਤ ਬੜੀ ਮਾਣ ਵਾਲੀ ਗੱਲ ਆ ਸਾਡੇ ਵਾਸਤੇ, ਕਿਉਂਕਿ ਗੇਮਾਂ ਦੇ ਵਿੱਚ ਜਿਵੇਂ ਜਿਵੇਂ ਅੱਗੇ ਕੁੜੀਆਂ ਜਾਣਗੀਆਂ, ਸਾਨੂੰ ਮਾਣ ਸਾਡੇ ਵਾਸਤੇ ਬਹੁਤ ਬੜੀ ਗੱਲ ਹੋਊਗੀ, ਸਾਡੇ ਬਾਜੀਗਰ ਭਾਈਚਾਰੇ ਵਾਸਤੇ ਵੀ, ਹੋਰ ਵਾਸਤੇ ਵੀ। ਉਹ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 'ਚ ਜਾਂਦੇ ਸੀ ਫਤਿਹਗੜ੍ਹ ਸਾਹਿਬ, ਉੱਥੇ ਦੀ ਸਾਰੀ ਕੁੜੀ ਨੇ ਟ੍ਰੇਨਿੰਗ ਕੀਤੀ ਹੁੰਦੀ ਤੇ ਉਹ ਕੁੜੀ ਸਾਈਕਲ ਤੇ ਹੀ ਜਾਂਦੀ ਹੁੰਦੀ ਸੀ ਤੇ ਬਹੁਤ ਮਿਹਨਤ ਕੀਤੀ ਹੈ, ਹਾਰਡ ਵਰਕ ਕੀਤਾ, ਗਰੀਬੀ ਤੋਂ ਉੱਠ ਕੇ ਕੁੜੀ ਨੇ ਜਿਹੜਾ ਮਾਣ ਹਾਸਲ ਕੀਤਾ, ਇਹ ਸਾਡੇ ਪਿੰਡ ਵਾਸਤੇ ਨਹੀਂ, ਪੂਰੇ ਪੰਜਾਬ ਵਾਸਤੇ ਬਹੁਤ ਬੜੀ ਮਾਣ ਵਾਲੀ ਗੱਲ ਹੈ। ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਮਾਣ ਵਾਲੀ ਗੱਲ ਇਹ ਹੈ ਕਿ ਰਗਬੀ ਟੀਮ ਦੇ ਵਿੱਚ ਕੋਈ ਵੀ ਕੁੜੀ ਅੱਜ ਤੱਕ ਸਿਲੈਕਟ ਨਹੀਂ ਹੋਈ ਹੈਗੀ। ਇਹ ਰਗਬੀ ਟੀਮ ਦੇ ਵਿੱਚ ਕੁੜੀ ਇੰਡੀਆ ਲੈਵਲ ਤੇ ਸਿਲੈਕਟ ਹੋਈ ਹੈ, ਇੰਡੀਆ ਟੀਮ ਦੇ ਵਿੱਚ ਖੇਡਣ ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਵੇਂ ਖੇਡਣ ਵਾਸਤੇ ਜਾ ਰਹੀ ਹੈ, ਜਿਵੇਂ ਕੱਲ ਨੂੰ ਸਤਾਰਾਂ ਤਰੀਕ ਨੂੰ ਸ਼੍ਰੀਲੰਕਾ ਦੇ ਵਿੱਚ ਵੀ ਖੇਡਣ ਵਾਸਤੇ ਜਾ ਰਹੇ ਤੇ ਇੱਕੀ ਤਰੀਕ ਨੂੰ ਵਾਪਸੀ ਹੈ। ਪਿੰਡ ਧੀਰਪੁਰ ਦੇ ਵਿੱਚ ਹੀ ਸਾਰਾ ਜੋ ਵੀ ਪ੍ਰੋਸੈਸ ਹੈ ਪਿੰਡ ਧੀਰਪੁਰ ਦੇ ਵਿੱਚ ਹੀ ਰੱਖਿਆ ਗਿਆ। ਮੋਹਾਲੀ ਤੋਂ ਸਿੱਧਾ ਅਸੀਂ ਪਿੰਡ ਧੀਰਪੁਰ ਹੀ ਆਉਣਾ ਤੇ ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ ਕਿ ਕੁੜੀ ਦਾ ਮਾਨ ਸਨਮਾਨ ਵਧਾਓ ਧੀਰਪੁਰ ਪਹੁੰਚ ਕੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਅਮਨਦੀਪ ਦੀ ਮੰਮੀ ਜੀ। ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਜੀ, ਸਾਡੀ ਬੇਟੀ ਜੀ ਆਪਣੇ ਪਿੰਡ ਧੀਰਪੁਰ ਦੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਬਹੁਤ ਮਾਣ ਰਗਬੀ ਟੀਮ 'ਚ ਉਹ ਫਸਟ ਆਈ ਹੈ ਜੀ।
ਜੀ ਮੈਂ ਰੀਨਾ ਰਾਣੀ, ਅੱਜ ਅਮਨ ਕੌ- ਅਮਨਦੀਪ ਕੌਰ ਦੀ ਸਿਸਟਰ, ਜੋ ਇੰਡੀਆ ਟੀਮ 'ਚ ਪਹਿਲੀ ਵਾਰ ਸਿਲੈਕਟ ਹੋਏ ਨੇ। ਪੰਜਾਬ ਪੰਜਾਬ 'ਚ ਪਹਿਲੇ ਪਲੇਅਰ ਨੇ ਜੋ ਇੰਡੀਆ ਟੀਮ 'ਚ ਸਿਲੈਕਟ ਹੋਏ ਨੇ। ਸੋ ਸਾਡੇ ਪਰਿਵਾਰ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜੀਤ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਿੰਡ ਧੀਰਪੁਰ ਤੋਂ। ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਬਾਜੀਗਰ ਭਾਈਚਾਰੇ ਵਾਸਤੇ ਕਿ ਸਾਡੀ ਬੇਟੀ ਇੱਕ ਅਮਨਦੀਪ ਕੌਰ ਇੰਡੀਆ ਟੀਮ ਦੇ ਵਿੱਚ ਸਿਲੈਕਟ ਹੋ ਗਈ ਹੈ।
ਮੈਂ ਸੁਖਵਿੰਦਰ ਸਿੰਘ, ਪਿੰਡ ਧੀਰਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਮੇਰੀ ਸਿਸਟਰ ਅਮਨਦੀਪ ਕੌਰ, ਜੋ ਮੇਰੇ ਤੋਂ ਛੋਟੀ ਹੈ, ਉਹ ਰਗਬੀ ਟੀਮ ਲਈ ਸਿਲੈਕਟ ਹੋਈ ਹੈ ਇੰਡੀਆ ਲਈ ਅਤੇ ਉਹ ਲੱਖ ਲੱਖ ਵਰਨਾ ਵੱਖ ਵੱਖ ਦੇਸ਼ਾਂ ਲਈ ਖੇਡ ਰਹੀ ਹੈ, ਜੋ ਕਿ ਸਤਾਰਾਂ ਤਰੀਕ ਨੂੰ ਕੱਲ੍ਹ ਨੂੰ ਸ਼੍ਰੀਲੰਕਾ ਖੇਡ ਰਹੀ ਹੈ ਅਤੇ ਇੱਕੀ ਤਰੀਕ ਨੂੰ ਉਹ ਮੋਹਾਲੀ ਤੋਂ ਧੀਰਪੁਰ ਨੂੰ ਆਉਣਾ। ਅਤੇ ਸਾਨੂੰ ਮਾਣ ਵਾਲੀ ਗੱਲ ਹੈ, ਸਾਡੇ ਪਰਿਵਾਰ ਲਈ ਮਾਣ ਵਾਲੀ ਗੱਲ ਹੈ, ਕਿਉਂਕਿ ਉਹ ਟੀਮ ਲਈ ਖੇਡ ਰਹੀ ਹੈ। ਨਹੀਂ ਨਹੀਂ।